ਇੱਕ ਬੜੀ ਵੱਡੀ ਕੁਰਬਾਨੀ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦੀ। ਇਹਨੂੰ ਪਤਾ ਲੱਗਦਾ ਹੈ, ਇਹ ਘਰ ਜਾਂਦਾ ਹੈ, ਘਰ ਵਾਲੀ ਦੁੱਧ ਗਰਮ ਕਰਕੇ ਦਿੰਦੀ ਹੈ, ਘਰ ਵਾਲੀ ਦੇ ਗਹਿਣੇ ਲੈ ਕੇ ਆਉਂਦਾ ਹੈ, ਸਿਪਾਹੀਆਂ ਨੂੰ ਲਾਲਚ ਦੇ ਕੇ ਗਹਿਣੇ ਦੇ ਕੇ ਮਾਤਾ ਗੁਜਰ ਕੌਰ ਜੀ ਦੇ ਕੋਲ, ਸਾਹਿਬਜ਼ਾਦੇ ਕੋਲ ਦੁੱਧ ਲੈ ਕੇ ਜਾਂਦਾ ਹੈ। ਤਾਂ ਮਾਤਾ ਜੀ ਕਹਿੰਦੇ, ਕੌਣ? ਮਾਤਾ ਜੀ, ਮੈਂ ਤੁਹਾਡਾ ਸੇਵਕ ਮੋਤੀ ਰਾਮ। ਵੀ ਮੋਤੀ ਰਾਮ ਕੌਣ? ਮਾਤਾ ਜੀ, ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚ ਭਾਈ ਹਿੰਮਤ ਸਿੰਘ ਸਨ, ਉਹ ਮੇਰੇ ਰਿਸ਼ਤੇ ਚਾਚਾ ਜੀ ਲੱਗਦੇ ਨੇ। ਵੇਖੋ ਕਨੈਕਸ਼ਨ ਗੁਰਮੁਖੋ। ਤੇ ਜਿਹੜੇ ਛੱਜੂ ਝੀਵਰ ਦੇ ਸਿਰ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਸੋਟੀ ਦੇ ਕੇ ਜਿਹਦੇ ਕੋਲ ਗੀਤਾ ਦੇ ਅਰਥ ਕਰਵਾਏ ਸਨ, ਜਿਹਨੂੰ ਵਿਵੇਕ ਦੀ ਦਾਤ ਝੋਲੀ 'ਚ ਪਾਈ ਸੀ ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ, ਉਹ ਵੀ ਮੇਰੇ ਰਿਸ਼ਤੇਦਾਰ ਨੇ। ਮਾਤਾ ਜੀ, ਮੈਂ ਪਰ ਇੱਥੇ ਨੌਕਰੀ ਕਰਦਾ, ਮੈਂ ਲਾਂਗੜੀਆਂ ਕੈਦੀਆਂ ਨੂੰ ਪ੍ਰਸ਼ਾਦਾ ਛਕਾਉਣਾ ਇੱਥੇ, ਤੇ ਦੁੱਧ ਲੈ ਕੇ ਆਇਆ। ਬੜੇ ਪਿਆਰ ਸਤਿਕਾਰ ਦੇ ਨਾਲ ਬਾਬਾ ਮੋਤੀ ਰਾਮ ਜੀ ਨੇ ਦੁੱਧ ਪਿਆਇਆ ਲਾਲਾ ਨੂੰ। ਮੈਂ ਕਈ ਵਾਰ ਸੋਚਦਾ, ਮੈਂ ਕਿਹਾ, ਵਾਹ ਬਾਬਾ ਮੋਤੀ ਰਾਮ, ਤੇਥੋਂ ਬਲਿਹਾਰੇ ਜਾਈਏ, ਤੇਥੋਂ ਸਦਕੇ ਜਾਈਏ। ਤੂੰ ਐਡੇ ਪਿਆਰ ਦੇ ਨਾਲ ਦੁੱਧ ਪਿਆਇਆ ਲਾਲਾ ਨੂੰ, ਇੰਨੇ ਪਿਆਰ ਨਾਲ ਸੇਵਾ ਕੀਤੀ। ਸਤਸੰਗੀਓ, ਜੇ ਸਰਹੰਦ ਦੀ ਧਰਤੀ ਸਭ ਤੋਂ ਮਹਿੰਗੀ ਹੈ ਨਾ, ਜੇ ਸਰਹੰਦ ਦੀ ਧਰਤੀ ਸਭ ਤੋਂ ਮਹਿੰਗੀ ਹੈ, ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਪਿਆਇਆ ਦੁੱਧ ਵੀ ਸਭ ਤੋਂ ਮਹਿੰਗਾ ਜੇ ਗੁਰਮੁਖੋ। ਇਹ ਦੁੱਧ ਦੀ ਕੀਮਤ ਕੀ ਹੈ? ਜਦੋਂ ਬਾਅਦ ਵਿੱਚ ਵਜੀਦੇ ਨੂੰ ਪਤਾ ਲੱਗਦਾ ਹੈ, ਜੋ ਪੰਮਾ ਬ੍ਰਾਹਮਣ ਹੁੰਦਾ ਗੰਗੂ ਦਾ ਰਿਸ਼ਤੇਦਾਰ, ਉਹ ਵਜੀਦੇ ਨੂੰ ਦੱਸਦਾ ਹੈ, ਏਦਾਂ ਵਜੀਦਿਆ, ਬਾਬਾ ਮੋਤੀ ਰਾਮ ਜੀ ਨੇ ਸਤਿਗੁਰੂ ਦੇ ਲਾਲਾਂ ਨੂੰ ਦੁੱਧ ਪਿਆਇਆ ਸੀ, ਤੇਰੇ ਹੁਕਮ ਦੀ ਉਲੰਘਣਾ ਕੀਤੀ ਸੀ। ਤੇ ਬਾਬਾ ਮੋਤੀ ਰਾਮ ਨੂੰ ਜਦੋਂ ਬੁਲਾਇਆ ਜਾਂਦਾ ਹੈ, ਪੁੱਛਿਆ ਜਾਂਦਾ ਹੈ, ਕਹਿੰਦਾ, ਹਾਂ ਜੀ, ਮੈਂ ਸੇਵਾ ਕੀਤੀ ਸੀ, ਦੁੱਧ ਪਿਲਾਇਆ ਸੀ। ਤੇ ਕਹਿੰਦੇ, ਜਾਂ ਤਾਂ ਇਸਲਾਮ ਕਬੂਲ ਕਰ ਲੈ ਜਾਂ ਸ਼ਹੀਦ ਹੋਣ ਲਈ ਤਿਆਰ ਹੋ ਜਾ। ਕਹਿੰਦੇ, ਸ਼ਹੀਦ ਲਈ ਤਿਆਰ ਹੈ। ਸਾਰੇ ਪਰਿਵਾਰ ਨੂੰ ਬੁਲਾਇਆ ਗੁਰਮੁਖੋ, ਚੌਂਕ ਦੇ ਵਿੱਚ ਖਿਲਾਰ ਕੇ। ਇਹਦੀ ਮਾਤਾ ਹੈ ਮਾਤਾ ਲੱਧੋ ਜੀ, ਘਰ ਵਾਲੀ ਹੈ ਬੀਬੀ ਭੋਈ ਜੀ, 7 ਸਾਲ ਦਾ ਮੁੰਡਾ ਹੈ ਭਾਈ ਨਰਾਇਣਾ ਜੀ। ਚੌਂਕ 'ਚ ਖਿਲਾਰ ਕੇ ਗੁਰਮੁਖੋ, ਕੋਹਲੂ ਦੇ ਵਿੱਚ ਪਹਿਲਾਂ ਮਾਤਾ ਨੂੰ ਪੀੜ ਕੇ ਸ਼ਹੀਦ ਕੀਤਾ ਗਿਆ, ਇਹਦੀ ਘਰਵਾਲੀ ਬੀਬੀ ਭੋਈ ਨੂੰ ਸ਼ਹੀਦ ਕੀਤਾ ਗਿਆ। 7 ਸਾਲ ਦਾ ਮੁੰਡਾ ਹੈ, ਕਿਤੇ ਹੁਣ ਸ਼ਾਇਦ ਇਸਲਾਮ ਕਬੂਲ ਕਰ ਲਵੇ। ਤੇ 7 ਸਾਲ ਦਾ ਮੁੰਡਾ ਪਤਾ ਕੀ ਕਹਿੰਦਾ ਨਰਾਇਣਾ?
ਕਹਿੰਦਾ, ਪਿਤਾ ਜੀ ਘਬਰਾਇਓ ਨਾ, ਮੈਂ ਵੀ ਆਪਣੇ ਵੀਰਾਂ ਦੇ ਕੋਲ ਜਾਣਾ ਹੈ, ਮੈਂ ਵੀ ਆਪਣੇ ਵੀਰਾਂ ਦੇ ਕੋਲ ਜਾਣਾ ਹੈ। ਮੇਰੇ ਵੱਡੇ ਵੀਰ ਸਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਜੇ ਉਹਨਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਮੈਂ ਵੀ ਉਹਨਾਂ ਦਾ ਛੋਟਾ ਵੀਰ ਹਾਂ। ਤੇ ਗੁਰਮੁਖੋ, ਸਾਰਿਆਂ ਦੇ ਸਾਹਮਣੇ ਚੌਂਕ ਦੇ ਵਿੱਚ ਕੋਹਲੂ 'ਚ ਪੀੜ ਕੇ 7 ਸਾਲ ਦੇ ਮੁੰਡੇ ਭਾਈ ਨਰਾਇਣਾ ਜੀ ਨੂੰ ਸ਼ਹੀਦ ਕੀਤਾ ਗਿਆ। ਜਦੋਂ ਕੋਹਲੂ ਚੱਲਦਾ ਹੈ ਨਾ, ਜਿਵੇਂ ਗੰਨੇ ਦਾ ਗੁਰਮੁਖ ਰਸ ਕੱਢੀਦਾ ਨਾ, ਉਹਦਾ ਪਿੰਜਰ ਵੱਖਰਾ ਹੁੰਦਾ ਤੇ ਰਸ ਵੱਖਰਾ ਹੁੰਦਾ ਹੈ। ਇਦਾਂ ਲਹੂ ਦੇ ਫੁਹਾਰੇ ਵੱਖਰੇ, ਲਹੂ ਵੱਖਰਾ ਇਕੱਠਾ ਹੋਇਆ ਇੱਕ ਪਾਸੇ, ਪਿੰਜਰ ਸਾਰਾ ਵੱਖਰਾ ਇਕੱਠਾ ਹੋ ਗਿਆ, ਜਿਵੇਂ ਤਿਲਾਂ 'ਚੋਂ ਤੇਲ ਕੱਢੀਦਾ ਹੈ। ਅਖੀਰ ਬਾਬਾ ਮੋਤੀ ਰਾਮ ਜੀ ਨੂੰ ਵੀ ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਸਾਰੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ। ਵੇਖੋ, ਇਹ ਦੁੱਧ ਵੀ ਸਭ ਤੋਂ ਮਹਿੰਗਾ ਜੀ। ਉਹ ਬਾਬਾ ਮੋਤੀ ਰਾਮ, ਤੇਰੇ ਪਿਆਰ ਤੋਂ ਸਦਕੇ ਜਾਈਏ, ਤੇਰੇ ਪਿਆਰ ਤੋਂ ਬਲਿਹਾਰੇ ਜਾਈਏ, ਤੇਰੇ ਪਿਆਰ ਤੋਂ ਅਸ਼ਕੇ ਜਾਈਏ। ਇਹੋ ਜਿਹਾ ਪਿਆਰ। ਅੱਜ ਵੀ ਬਾਬਾ ਮੋਤੀ ਰਾਮ ਜੀ ਇੱਕ ਸੁੱਚੇ ਮੋਤੀ ਵਾਂਗੂ ਚਮਕਦੇ ਪਏ ਨੇ। ਕਿਉਂ? ਪਿਆਰ ਹੀ ਇੰਨਾ ਗੁਰੂ ਘਰ ਨਾਲ ਕੀਤਾ, ਪਰਿਵਾਰ ਸਮੇਤ ਸ਼ਹੀਦੀ। ਧੰਨ ਬਾਬਾ ਮੋਤੀ ਰਾਮ ਜੀ ਨੇ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ।